ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਅੱਜ ਆਪਾਂ ਚਿਰਾਂ ਤੋਂ ਉਡੀਕੀ ਜਾਣ ਵਾਲੀ ਮਸ਼ਹੂਰ ਫਿਲਮ ਕਲਕੀ2898 ਏ ਡੀ ਦਾ ਰਿਵਿਊ ਕਰਾਂਗੇ। ਇਹ ਫਿਲਮ ਦਾ ਨਿਰਦੇਸ਼ਨ ਕੀਤਾ ਹੈ ਦੱਖਣ ਭਾਰਤ ਦੇ ਮਸ਼ਹੂਰ ਡਾਇਰੈਕਟਰ ਨਾਗ ਅਸ਼ਵਿਨ ਨੇ ਔਰ ਇਸ ਫਿਲਮ ਦੇ ਵਿੱਚ ਮੁੱਖ ਭੂਮਿਕਾਵਾਂ ਨਿਭਾਈਆਂ ਨੇ ਬਾਹੂਬਲੀ ਫਿਲਮ ਨਾਲ ਪ੍ਰਸਿੱਧੀ ਖੱਟਣ ਵਾਲੇ ਪ੍ਰਭਾਸ, ਸਦੀ ਦੇ ਮਹਾਨਾਇਕ ਅਮਿਤਾਭ ਬੱਚਨ, ਬਾਲੀਵੁੱਡ ਅਭਿਨੇਤਰੀ ਦੀਪਿਕਾ ਪਾਦੂਕੋਨ। ਇਸ ਤੋਂ ਇਲਾਵਾ ਕਮਲ ਹਸਨ ਵੀ ਇੱਕ ਮਹੱਤਵਪੂਰਨ ਕਿਰਦਾਰ ਦੇ ਵਿੱਚ ਹਨ। ਇਸ ਫਿਲਮ ਨੂੰ ਮਹਾਭਾਰਤ ਦਾ ਸੀਕੁਅਲ ਕਿਹਾ ਜਾਂਦਾ ਹੈ, ਕਿਉਂਕਿ ਇਸ ਦੀਆਂ ਘਟਨਾਵਾਂ ਕਲਕੀ ਪੁਰਾਣ ਦੇ ਉੱਪਰ ਆਧਾਰਿਤ ਨੇ। ਕਲਕੀ, ਜਿਨ੍ਹਾਂ ਨੂੰ ਕਿ ਭਗਵਾਨ ਵਿਸ਼ਨੂੰ ਦਾ ਆਉਣ ਵਾਲਾ ਅਵਤਾਰ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜਦੋਂ ਦੁਨੀਆ ਦੇ ਉੱਪਰ ਪਾਪ ਵਧ ਜਾਵੇਗਾ, ਉਦੋਂ ਕਲਕੀ ਅਵਤਾਰ ਲਵੇਗਾ ਅਤੇ ਉਹ ਕਲਯੁਗ ਦੇ ਦੈਂਤ ਅਵਤਾਰ ਕਲੀ ਨੂੰ ਮਾਰ ਕੇ ਦੁਬਾਰਾ ਸਤਯੁਗ ਦਾ ਪੁਨਰ ਸਥਾਪਨਾ ਕਰਨਗੇ। ਇਸ ਫਿਲਮ ਦੀ ਕਹਾਣੀ ਸ਼ੁਰੂ ਹੁੰਦੀ ਹੈ ਮਹਾਭਾਰਤ ਕਾਲ ਤੋਂ, ਜਿੱਥੇ ਮਹਾਭਾਰਤ ਦਾ ਯੁੱਧ ਸਮਾਪਤ ਹੋ ਚੁੱਕਾ ਹੈ। ਆਪਣੇ ਦੋਸਤ ਦੁਰਯੋਧਨ ਅਤੇ ਉਸਦੇ ਭਰਾਵਾਂ ਦੀ ਮੌਤ ਤੋਂ ਬੌਖਲਾਇਆ ਅਸ਼ਵਥਾਮਾ ਪਾਂਡਵਾਂ ਦਾ ਕੁੱਲ ਨਾਸ ਕਰਨ ਦੇ ਲਈ ਆਪਣੇ ਆਪ ਨੂੰ ਮਿਲਿਆ ਬ੍ਰਹਮਾਸਤਰ ਅਭਿਮਨਿਊ ਦੀ ਗਰਭਵਤੀ ਪਤਨੀ ਉੱਤਰਾ ਦੇ ਗਰਭ ਦੇ ਉੱਪਰ ਚਲਾ ਦਿੰਦਾ ਹੈ, ਜਿਸ ਨੂੰ ਸ੍ਰੀ ਕ੍ਰਿਸ਼ਨ ਕਿਸੇ ਤਰੀਕੇ ਨਾਲ ਰੋਕ ਲੈਂਦੇ ਨੇ, ਲੇਕਿਨ ਉਹ ਅਸ਼ਵਥਾਮਾ ਦੇ ਇਸ ਘਟੀਆ ਵਰਤਾਰੇ ਦੇ ਲਈ ਉਸ ਨੂੰ ਸ਼ਰਾਪ ਦਿੰਦੇ ਹਨ। ਪਹਿਲਾਂ ਤਾਂ ਉਹ ਆਪਣੇ ਸੁਦਰਸ਼ਨ ਚੱਕਰ ਦੇ ਨਾਲ ਉਸ ਦੀ ਮਣੀ ਉਸ ਤੋਂ ਖੋਹ ਲੈਂਦੇ ਹਨ, ਫਿਰ ਉਸ ਨੂੰ ਸ਼ਰਾਪ ਦਿੰਦੇ ਹਨ ਕਿ ਉਹ ਆਪਣੇ ਇਹਨਾਂ ਜ਼ਖਮਾਂ ਨੂੰ ਲੈ ਕੇ ਕਲਯੁਗ ਦੇ ਅੰਤ ਤੱਕ ਭਟਕਦਾ ਰਹੇਗਾ। ਜਦੋਂ ਅਸ਼ਵਥਾਮਾ ਆਪਣੀ ਮਾਫੀ ਮੰਗਦਾ ਹੈ ਤਾਂ ਭਗਵਾਨ ਕਹਿੰਦੇ ਨੇ ਕਿ ਜਾ, ਜਦੋਂ ਕਲਕੀ ਅਵਤਾਰ ਲਵੇਗਾ, ਤੂੰ ਉਸ ਦੀ ਮਦਦ ਕਰਕੇ ਸਤਯੁਗ ਦੇ ਮੁੜ ਆਉਣ ਦੇ ਵਿੱਚ ਉਹਨਾਂ ਦੀ ਮਦਦ ਕਰੀਂ, ਤਾਂ ਤੇਰੇ ਇਸ ਪਾਪ ਤੋਂ ਤੈਨੂੰ ਮੁਕਤੀ ਮਿਲੇਗੀ। ਉਸ ਤੋਂ ਬਾਅਦ ਫਿਲਮ ਅੱਜ ਦੇ ਸਮੇਂ ਵਿੱਚ ਆਉਂਦੀ ਹੈ। ਜਿਵੇਂ ਕਿ ਕਲਕੀ ਪੁਰਾਣ ਦੇ ਵਿੱਚ ਵਰਣਨ ਹੈ ਕਿ ਕਲਕੀ ਦਾ ਜਨਮ ਸਿੰਬਾਲਾ ਨਾਮਕ ਸਥਾਨ ਵਿੱਚ ਹੋਵੇਗਾ ਤੇ ਉਹਨਾਂ ਦੀ ਮਾਤਾ ਦਾ ਨਾਮ ਸੁਮਤੀ ਹੋਵੇਗਾ। ਇਸ ਫਿਲਮ ਦੇ ਵਿੱਚ ਵੀ ਦੀਪਿਕਾ ਪਾਦੂਕੋਨ, ਜੋ ਇੱਕ ਪ੍ਰੋਜੈਕਟ ਦੇ ਜ਼ਰੀਏ ਇੱਕ ਪ੍ਰੋਜੈਕਟ ਦਾ ਹਿੱਸਾ ਹੈ, ਜਿਸ ਦੇ ਜ਼ਰੀਏ ਉਹ ਗਰਭਵਤੀ ਹੋਈ ਹੈ, ਉਸ ਦਾ ਨਾਮ ਉਸ ਦਾ ਨਾਮ ਸੁਮ ਏਟੀ ਹੈ, ਯਾਨੀ ਕਿ ਸੁਮਤੀ, ਜਿਸ ਤੋਂ ਇਹ ਗੱਲ ਸਾਬਤ ਹੋ ਗਈ ਹੈ ਕਿ ਇਸ ਫਿਲਮ ਦੇ ਵਿੱਚ ਪ੍ਰਭਾਸ ਕਲਕੀ ਨਹੀਂ ਨੇ, ਕਿਉਂਕਿ ਕਲਕੀ ਨੇ ਜਨਮ ਲੈਣਾ ਹੈ ਔਰ ਉਹ ਸੁਮ ਏਟੀ ਯਾਨੀ ਕਿ ਦੀਪਿਕਾ ਪਾਦੂਕੋਨ ਦੇ ਗਰਭ ਦੇ ਵਿੱਚ ਹੈ। ਪ੍ਰਭਾਸ ਨੂੰ ਜ਼ਿੰਮੇਵਾਰੀ ਮਿਲੀ ਹੈ ਕਿ ਉਹ ਦੀਪਿਕਾ ਨੂੰ ਫੜ ਕੇ ਬੁਰੀਆਂ ਸ਼ਕਤੀਆਂ ਦੇ ਹਵਾਲੇ ਕਰੇ, ਜੋ ਕਿ ਨੂੰ ਬਚਾਉਣ ਦੀ ਜ਼ਿੰਮੇਵਾਰੀ ਲਈ ਹੈ ਅਸ਼ਵਥਾਮਾ ਯਾਨੀ ਕਿ ਅਮਿਤਾਭ ਬੱਚਨ ਦੀ।
ਪੂਰੀ ਫਿਲਮ ਇਹਨਾਂ ਦੋਹਾਂ ਕਿਰਦਾਰਾਂ ਦੇ ਆਪਸੀ ਟਕਰਾਅ ਦੇ ਉੱਪਰ ਕੇਂਦਰਿਤ ਹੈ, ਲੇਕਿਨ ਇਸ ਫਿਲਮ ਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਸਾਰੇ ਸਰਪ੍ਰਾਈਜ਼ ਮਿਲਣਗੇ। ਬਹੁਤ ਸਾਰੇ ਮਸ਼ਹੂਰ ਅਭਿਨੇਤਾ ਅਭਿਨੇਤਰੀਆਂ ਨੇ ਇਸ ਫਿਲਮ ਦੇ ਵਿੱਚ ਕੈਮੀਓ ਯਾਨੀ ਕਿ ਛੋਟੇ-ਛੋਟੇ ਰੋਲ ਕੀਤੇ ਨੇ, ਜੋ ਕਿ ਤੁਹਾਡੀ ਉਤੇਜਨਾ ਨੂੰ ਹੋਰ ਵੀ ਵਧਾ ਦੇਣਗੇ। ਜੇਕਰ ਅਭਿਨੈ ਦੀ ਗੱਲ ਕੀਤੀ ਜਾਵੇ ਤਾਂ ਪ੍ਰਭਾਸ ਇੱਕ ਵਾਰ ਫਿਰ ਤੋਂ ਇਸ ਫਿਲਮ ਦੇ ਵਿੱਚ ਛਾ ਗਏ ਹਨ। ਉਹਨਾਂ ਦੇ ਚਾਹੇ ਐਕਸ਼ਨ ਸੀਨ ਹੋਣ, ਚਾਹੇ ਕਾਮੇਡੀ ਡਾਇਲੋਗ ਹੋਣ, ਸਾਰੇ ਬਹੁਤ ਜ਼ਬਰਦਸਤ ਨੇ। ਹਾਂ, ਦਿਸ਼ਾ ਪਾਟਨੀ ਦੇ ਨਾਲ ਉਹਨਾਂ ਦਾ ਜੋ ਲਵ ਐਂਗਲ ਦਿਖਾਇਆ, ਉਹਦੀ ਕੋਈ ਲੋੜ ਨਹੀਂ ਸੀ। ਸ਼ਾਇਦ ਫਿਲਮ ਦੇ ਵਿੱਚ ਇੱਕ ਅੱਧਾ ਗਾਣਾ ਫਿਲਮਾਉਣ ਲਈ ਇਸ ਨੂੰ ਫਿਲਮ ਦੇ ਵਿੱਚ ਧੱਕੇ ਨਾਲ ਘੁਸੇੜਿਆ ਗਿਆ, ਲੇਕਿਨ ਇਹ ਨਾ ਵੀ ਹੁੰਦਾ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹੋਣੀ ਸੀ। ਉਸ ਤੋਂ ਇਲਾਵਾ ਜੇ ਗੱਲ ਕਰੀਏ ਅਸ਼ਵਥਾਮਾ ਦਾ ਕਿਰਦਾਰ ਨਿਭਾਉਣ ਵਾਲੇ ਅਮਿਤਾਭ ਬੱਚਨ ਦੀ, ਤਾਂ ਉਹਨਾਂ ਨੇ ਅੱਸੀ ਸਾਲ ਦੀ ਉਮਰ ਦੇ ਵਿੱਚ ਵੀ ਜਿਸ ਸ਼ਿੱਦਤ ਨਾਲ, ਜਿਸ ਜਨੂੰਨ ਦੇ ਨਾਲ, ਜਿਸ ਜੋਸ਼ ਦੇ ਨਾਲ ਇਸ ਕਿਰਦਾਰ ਨੂੰ ਨਿਭਾਇਆ ਹੈ, ਉਸ ਦੀ ਤਾਰੀਫ ਕਰਨੀ ਬਣਦੀ ਹੈ। ਕਲਯੁੱਗ ਦੇ ਅਵਤਾਰ ਕਲੀ ਕਲੀ ਦੈਂਤ ਦਾ ਕਿਰਦਾਰ ਜੋ ਕਿ ਕਮਲ ਹਸਨ ਨਿਭਾ ਰਹੇ ਨੇ, ਉਹਨਾਂ ਨੇ ਆਪਣੇ ਵੀ ਕਿਰਦਾਰ ਨੂੰ ਨਿਭਾਉਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ। ਉਹਨਾਂ ਨੇ ਵੀ ਬਹੁਤ ਸੋਹਣਾ ਕਿਰਦਾਰ ਨਿਭਾਇਆ ਹੈ। ਇਹ ਫਿਲਮ ਸਿਰਫ ਇੱਥੇ ਹੀ ਖਤਮ ਨਹੀਂ ਹੋਵੇਗੀ, ਇਹ ਇੱਕ ਪੂਰਾ ਯੂਨੀਵਰਸ ਬਣੇਗਾ, ਜਿਵੇਂ ਮਾਰਵਲ ਵਾਲਿਆਂ ਨੇ ਅਵੇਂਜਰ ਬਣਾਈ ਸੀ ਜਾਂ ਆਪਣੇ ਯਸ਼ ਰਾਜ ਫਿਲਮ ਵਾਲੇ ਇੱਕ ਸਪਾਈ ਯੂਨੀਵਰਸ ਬਣਾ ਰਹੇ ਨੇ, ਜਿਸ ਦੇ ਵਿੱਚ ਪਠਾਨ, ਟਾਈਗਰ ਜਾਂ ਹੋਰ ਵਾਰ ਵਰਗੀਆਂ ਫਿਲਮਾਂ ਬਣ ਰਹੀਆਂ ਨੇ। ਅਗਲਾ ਇਹਦਾ ਕੀ ਐਪੀਸੋਡ ਬਣੇਗਾ, ਉਸ ਦੇ ਬਾਰੇ ਵੀ ਲਾਸਟ ਦੇ ਵਿੱਚ ਹਿੰਟ ਦਿੱਤਾ ਹੋਇਆ ਹੈ। ਇਹ ਫਿਲਮ ਦੇਖ ਕੇ ਤੁਹਾਨੂੰ ਹਾਲੀਵੁੱਡ ਫਿਲਮਾਂ ਦੀ ਯਾਦ ਤਾਜ਼ਾ ਹੋ ਜਾਵੇਗੀ। ਫਿਲਮ ਦੇ ਚਾਹੇ ਐਕਸ਼ਨ ਸੀਨ ਹੋਣ, ਵੀ ਐਫ ਐਕਸ ਹੋਵੇ, ਸੀ ਜੀ ਆਈ ਹੋਵੇ, ਹਰ ਇੱਕ ਸੀਨ ਵਰਲਡ ਲੈਵਲ ਦਾ ਹੈ। ਹਰ ਤਕਨੀਕ ਵਿਸ਼ਵ ਸਤਰ ਦੀ ਹੈ, ਜੋ ਕਿ ਦੇਖਣ ਵਾਲਿਆਂ ਨੂੰ ਮੰਤਰ ਮੁਗਧ ਕਰ ਦੇਵੇਗੀ। ਇਸ ਫਿਲਮ ਨੂੰ ਪੂਰੇ ਭਾਰਤ ਸਮੇਤ ਪੂਰੇ ਸੰਸਾਰ ਦੇ ਸਿਨੇਮਾ ਪ੍ਰੇਮੀਆਂ ਨੂੰ ਬਹੁਤ ਪਸੰਦ ਆਉਣ ਦੀ ਉਮੀਦ ਹੈ ਔਰ ਇਸ ਫਿਲਮ ਨੂੰ ਬੰਪਰ ਓਪਨਿੰਗ ਮਿਲਣ ਦੀ ਪੂਰੀ ਪੂਰੀ ਉਮੀਦ ਹੈ। ਤੁਹਾਨੂੰ ਸਾਡਾ ਇਹ ਰਿਵਿਊ ਕਿਵੇਂ ਲੱਗਿਆ? ਆਪਣੇ ਸੁਝਾਅ, ਆਪਣੇ ਵਿਚਾਰ ਆਪਣੇ ਸੁਝਾਅ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ ਤੇ ਇਸ ਤਰ੍ਹਾਂ ਦੀਆਂ ਹੋਰ ਖਬਰਾਂ, ਵੀਡੀਓ ਰਿਵਿਊ ਸੁਣਨ ਦੇ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਿਓ।